ਉਸ਼ੀ ਜੀ ਵੀ ਪਵਿੱਤਰ ਨਵਰਾਤਰੀ ਸ਼ੁਰੂ ਹੋ ਗਿਆ ਮੰਦਰਾਂ ਨੂੰ ਵੇਅਰ ਕੀਤਾ ਗਿਆ ਫਿਰ ਤੁਸੀਂ ਇਹ ਚੀਜ਼ਾਂ ਨੂੰ ਸੈੱਟ ਕਰੋ ਜਦੋਂ ਕੋਈ ਆਸਥਾ ਦੇ ਨਾਲ ਤੁਹਾਡੇ ਕੋਲ 9 ਦਿਨ ਆਪਣੀ ਖੇਤਰੀ ਮਾਤਾ ਨੂੰ ਮਾਤਾ ਰੰਗ ਦੇ ਸਰੂਪ ਨੂੰ ਤੁਹਾਡੇ ਮੰਦਰਾਂ ਤੱਕ ਪਹੁੰਚਾਉਂਦਾ ਹੈ ਉਹਨੂੰ ਸਹੀ ਵਿਵਸਥਾ ਚੁੱਲੀਆਂ ਚਾਰ ਜੋ ਵੀ ਆ ਫੋਟੋਆਂ ਉਹ ਚੀਜ਼ ਨੂੰ ਤੂੰ ਵਾਸਤਾ ਤੁਸੀਂ ਕਰਨੀ ਜੇ ਗੱਲਿਆਂ ਦੇ ਅਧਿਕਾਰ ਤੁਹਾਡਾ ਪੈਸੇ ਦੇ ਅਧਿਕਾਰ ਤੁਹਾਡਾ ਤੇ ਫਿਰ ਇਹਨਾਂ ਚੀਜ਼ਾਂ ਦੇ ਅਧਿਕਾਰ ਵੀ ਤੁਹਾਡਾ ਹੈ ਅਸੀਂ ਸੰਗਠਨ ਅਵੇਰ ਹਾਂ ਤੁਸੀਂ ਸਾਡੇ ਸਿਕਟਰਾਂ ਦੀ ਗੱਲਾਂ ਕਰਦੇ ਹੋ ਦੇਖੋ ਮੰਦਰਾਂ ਤੇ ਅੱਗੇ ਕੋਈ ਨਹੀਂ ਬੋਲਦਾ ਉਹਦਾ ਕਾਰਨ ਹੈ ਵੀ ਸਾਡੀ ਆਸਥਾ ਦਾ ਕੇਂਦਰ ਹੈ ਪਰ ਜਿੱਥੇ ਗੱਲ ਗਲਤ ਹੋਏਗੀ ਉੱਥੇ ਅਸੀਂ ਆਵਾਜ਼ ਚੁੱਕਾਂਗੇ ਮੈਂ ਤੁਹਾਨੂੰ ਇੱਕ ਮੀਡੀਆ ਵੀਡੀਓ ਵੀ ਦਵਾਂਗਾ ਜਿਹਦੇ ਵਿੱਚ ਮੈਂ ਦਿਖਾਉਂਗਾ ਮੰਦਰ ਦਾ ਨਾਮ ਹੀ ਨਾ ਲਵਾਂਗਾ ਪਰ ਮੰਦਰ ਕੂੜੇ ਵਾਲੀ ਟਰਾਲੀ ਨੂੰ ਮਂਗਾ ਕੇ ਉਹਦੇ ਵਿੱਚ ਸਾਡੇ ਸਲਾਤਰੀ ਜੋ ਵੀ ਵਿਧਿ ਵਿਵਧਾਨ ਵਾਲਾ ਸਮਾਨ ਚਾਰਾ ਲੈ ਕੇ ਕਿੱਥੇ ਲੈ ਕੇ ਜਾ ਰਿਹਾ ਹੈ ਉਹ ਡੰਬਲੇ ਸੁੱਟਣ ਜਾ ਰਿਹਾ ਦੇਖੋ ਇਦਾਂ ਦੇ ਮੰਦਰ ਵੀ ਆ ਜਿਹੜੇ ਇਹ ਚੀਜ਼ਾਂ ਨੂੰ ਗਲੋ ਲਾ ਰਹੇ ਨੇ ਇਹਨੂੰ ਗਲੋ-ਗਲੋਲਾ ਕਹਿੰਦੇ ਆ ਦੇਖੋ ਜਾਗੋ ਸਲਾਤਰੀਓ ਜਾਗੋ ਜੇ ਤੁਸੀਂ 9 ਦਿਨ ਪੂਜਾ ਕਰਦੇ ਹੋ ਸੁੱਖ-ਸਮਰiddhi ਮੰਗਦੇ ਹੋ ਤੇ ਇਹ ਵੀ ਜਾ ਕੇ ਚੈੱਕ ਕਰ ਲਓ ਵੀ ਇਹ ਚੀਜ਼ਾਂ ਟੋਡੀਆਂ ਕਿੱਥੇ ਜਾ ਰਹੀਆਂ ਐ ਇਹ ਕਿੱਥੇ ਜਾ ਰਹੀਆਂ ਮੈਨੂੰ ਸਭ ਕੂੜੇ ਦੇ ਡੰਪ 'ਚ ਜਾ ਰਹੀਆਂ ਨੇਰਾਂ ਦੇ ਬਾਹਰ ਸੁੱਟੀਆਂ ਜਾ ਰਹੀਆਂ ਅਸੀਂ ਸਲਾਤਰੀ ਵੀਰਾਂ ਨੇ ਜਿੰਨੇ ਵੀ ਸਾਡੇ ਸਲਾਤਰੀ ਵੀਰ ਆ ਸੀ ਛੜੇ ਆ ਸਾਡੀ ਹਮੇਸ਼ਾ ਡਿਊਟੀ ਹੁੰਦੀ ਆ ਨਹਿਰਾਂ ਤੇ ਜਾਣਾ ਨਹਿਰਾਂ ਦੀ ਚੈਕਿੰਗ ਕਰਨੀ ਜੋ ਵੀ ਸਾਨੂੰ ਵਿਧੀ ਬਲੋਣ ਵਾਲਾ ਸਮਾਨ ਮਿਲਦਾ ਅਸੀਂ ਉਹਨੂੰ ਵਿਸਰਜਨ ਵੀ ਕਰਦੇ ਆ ਉਹਨੂੰ ਜਨਪੇੜ ਵੀ ਕਰਦੇ ਆ ਦੇਖੋ ਸਾਡੀ ਡਿਊਟੀ ਨਹੀਂ ਦੇਖਿਆ ਜਾਂਦਾ ਜਿਹੜਾ ਅੱਖਾਂ ਮੀਟ ਕੇ ਵੇਖ ਸਕਦਾ ਉਹ ਵੇਖੀ ਜਾਏ ਕਿਉਂਕਿ ਮੰਦਰ ਵੀ ਦੇਖ ਰਹੇ ਨੇ ਤੁਸੀਂ ਇਹ ਦੇਖੋ ਵੀ ਜਿਹੜੀ ਸਭ ਤੋਂ ਵੱਡੀ ਸਾਡੀ ਇੱਥੇ ਸੰਸਥਾ ਹੈ ਦੁਰਗਾਣਾ ਮੰਦਿਰ ਆ ਮੈਂ ਇਹਨੂੰ ਕਹਾਂਗਾ ਵੀ ਦੁਰਗਾਣਾ ਮੰਦਿਰ ਦੀ ਜਿਹੜੀ ਕਮੇਟੀ ਆ ਕਿਉਂ ਨਹੀਂ ਇੰਨੇ ਨੇ 10 ਦਿਨ ਪਹਿਲਾਂ ਮੀਟਿੰਗ ਕਰ ਲੈਂਦੀ ਇਹ ਵਿਵਸਥਾ ਕੀ ਕਰਨੀ ਹੈ ਦੇਖੋ ਸਮਾਨ ਤੇ ਇਕੱਠਾ ਹੋਣਾ ਹੀ ਆ ਉਹਦੀ ਟਰਾਂਸਪੋਰਟ ਵਿਵਸਥਾ ਚਾਹੀਦੀ ਆ ਲੇਕਿਨ ਲੌਜੀਕ ਵਾਲੀ ਗੱਲ ਸਿੱਧੀ ਜੀ ਗੱਲ ਆ ਜੇ ਸਮਾਨ ਇਕੱਠਾ ਹੋਏਗਾ ਟਰਾਂਸਪੋਰਟ ਤੁਸੀਂ ਪੈਸਾ ਚੋਂ ਘਟਿਆ ਤੇ ਬਿਲਕੁਲ ਪੈਸਾ ਮਿਲੇਗਾ ਅਸੀਂ ਨਾਲ ਖੜੇ ਤਨ ਮੰਤਰ ਨਾਲ ਅਸੀਂ ਮੰਦਰਾਂ ਦੇ ਖਿਲਾਫ ਨਹੀਂ ਆ ਉਹਨਾਂ ਦੀ ਵਿਵਸਥਾ ਦੇ ਖਿਲਾਫ ਆ ਤੁਹਾਡੀ ਵਿਵਸਥਾ ਜਿਹੜੀ ਆ ਬਿਲਕੁਲ ਸਹੀ ਨਹੀਂ ਇਹ ਨਹੀਂ 99% ਮੰਦਰਾਂ ਦਾ ਇਹ ਹਵਾਲਾ ਜੀ ਕੋਈ ਵੀ ਮੰਦਰ ਇਹਨਾਂ ਚੀਜ਼ਾਂ ਨੂੰ ਨਹੀਂ ਸਹੀ ਕਰ ਰਿਹਾ ਜੇਕਰ ਤੁਸੀਂ ਨਹੀਂ ਕਰੋਗੇ ਸਾਨੂੰ ਪਰਚਿਆਂ ਵੱਲ ਜਾਣਾ ਪਊਗਾ ਪਰਚੇ ਅਸੀਂ ਦਰਜ ਨਹੀਂ ਕਰਉਣਾ ਚਾਹੁੰਦਾ ਹੁਣ ਸਾਡੀ ਕੱਲ ਮੀਟਿੰਗ ਈਸੀ ਮਿਲਣ ਨਾਲ ਆ ਅਸੀਂ ਬੇਨਤੀ ਕਰਾਂਗੇ ਉਹਨਾਂ ਕਿ ਬਿਲਕੁਲ ਜੋ ਅਸੀਂ ਗੁਵਾਰ ਲਗਾਸੇ ਲਾਵਾਂਗੇ ਤੇ ਇਹਨਾਂ ਮੰਦਰਾਂ ਦੀ ਵਿਵਸਥਾ ਸਹੀ ਕਰੋ ਸਾਡਾ ਦਿਲ ਦੁਖਦਾ ਹੈ ਲਾਉ ਦਿਨ ਮਾਤਾ ਨੂੰ ਘਰ ਰੱਖ ਕੇ ਬਾਅਦ ਚ ਉਹ ਚੁੰਨੀਆਂ ਫੋਟਵਾਂ ਜਾ ਕੇ ਜਿੱਥੇ ਸਾਨੂੰ ਪਾਈਆਂ ਜਾਂਦੀਆਂ ਨੇ ਹਾਲਾਤ ਬਹੁਤ ਮਾੜੇ ਨੇ ਜਦੋਂ ਬੇਦਬੀ ਕਰੇ ਦੂਜਾ ਧਰਮ ਉਦੋਂ ਆਪਾਂ ਚੜ ਜੰਦੇ ਆ ਪਰ ਅੱਜ ਸਨਾਤਰੀ ਧਰਮ ਨੂੰ ਜਾਗਣ ਦੀ ਜ਼ਰੂਰਤ ਆ ਜ਼ਮੀਨ ਤੋਂ ਕੰਮ ਕਰਨ ਦੀ ਜ਼ਰੂਰਤ ਆ ਆਗੂ ਲੀਡਰ ਦੀ ਘੱਟ ਜ਼ਰੂਰਤ ਆ ਤੇ ਸਨਾਤਰੀਆਂ ਨੂੰ ਜਾਗਣ ਦੀ ਜ਼ਿਆਦਾ ਜ਼ਰੂਰਤ ਆ ਆਗੂ ਬਹੁਤ ਨੇ ਉਹ ਧਰਮ ਦੇ ਆਗੂਆਂ ਦੀ ਕਮੀ ਨਹੀਂ ਹੈਗੀ ਬਹੁਤ ਦਰਜਨਾਂ ਦੇ ਮਿਲ ਜਾਣਗੇ ਪਰ ਸਾਨੂੰ ਅੱਜ ਕੰਮ ਕਰਨ ਵਾਲੇ ਬੰਦਿਆਂ ਦੀ ਜ਼ਰੂਰਤ ਹੈ ਸਨਾਤਰੀ ਯੋਧਿਆਂ ਦੀ ਜ਼ਰੂਰਤ ਆ ਆਓ ਅਸੀਂ ਆਪਣੇ ਸਨਾਤਨ ਨੂੰ ਬਿਲਕੁਲ ਸਹੀ ਵਿਵਸਥਾ ਲਈ ਇਹ ਮੰਦਰਾਂ ਲਈ ਇਹ ਜਿੱਥੇ ਰਿਕਵੈਸਟ ਕਰਨੀ ਰਿਕਵੈਸਟ ਕਰੀਏ ਜਿੱਥੇ ਸਾਨੂੰ ਕੁਝ ਕਹਿਣਾ ਪੈਂਦਾ ਕਹੀਏ ਮਤਲਬ ਇਹ ਆ ਵੀ ਸਾਡੀ ਵਿਵਸਥਾ ਸਨਾਤਨ ਦੀ ਸਹੀ ਹੋਵੇ ਧਰਮ ਹਮੇਸ਼ਾ ਜਿੰਦਾ ਰਹੇ ਅੱਜ ਤੁਸੀਂ ਇੱਥੇ ਆ ਕੇ ਕੀ ਕੀ ਦੇਖੀ ਤਾਲਾ ਅਸੀਂ ਜੀ ਜੋ ਹਰ ਸਾਲ ਦੀ ਤਰ੍ਹਾਂ ਅਗਲੀ ਪੇਂਟ ਕੀਤੀਆਂ ਬੜਾ ਦੁੱਖ ਹੋ ਗਏ ਹਰ ਵਾਰੀ ਤੁਸੀਂ ਹੁੰਦੇ ਹੋ ਇਹ ਦੋ ਵਾਰੀ ਅਸੀਂ ਨਹਿਰਾਂ ਨੂੰ ਸਾਫ ਕਰ ਕੀਤਾ ਚੀਜ਼ਾਂ ਕੀਤੀਆਂ ਵੇਖੋ ਇਹ ਨਹੀਂ ਵੀ ਹਿੰਦੂ ਸਮਾਜ ਦੀ ਗੱਲ ਕਰਾ ਇੱਥੇ ਸ੍ਰੀ ਗੁਰੂ ਗੋਬੀ ਸਿੰਘ ਦੀਆਂ ਫੋਟੋਆਂ ਇੱਥੇ ਹੋਰ ਤਰ੍ਹਾਂ ਦੀਆਂ ਫੋਟੋਆਂ ਕੋ ਨਾਨਕ ਦੇਵ ਜੀ ਦੇਖੋ ਕਿੱਦੇ ਚਾਗਣਾ ਤੁਸੀਂ ਫੋਟੋ ਲੈਂਦੇ ਹੋ ਕਿੱਦੇ ਚਾਗਣਾ ਲੈਂਦੇ ਹੋ ਕਦ ਲਈ ਲੈਂਦੇ ਹੋ ਘਰ ਜਾਵਾਂਗੇ ਸਾਡੇ ਬੱਚੇ ਇਹਨਾਂ ਨੂੰ ਦੱਸਾਂਗੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਜਿਨ੍ਹਾਂ ਨੇ ਚਾਰ ਪੁੱਤਰਾਂ ਦੀਆਂ ਕੁਰਬਾਨੀਆਂ ਦਿੱਤੀਆਂ ਇਹਨਾਂ ਧਰਮ ਦੇ ਆਪਣਾ ਪਰਿਵਾਰ ਵਾਰਿਆ ਇਹ ਗੁੰਨ ਲਾਲ ਦੇਵ ਜੀ ਜਿਨ੍ਹਾਂ ਨੇ 2000 ਰੁਪਏ ਨਾਲ ਲੰਗਰ ਸ਼ੁਰੂ ਕੀਤਾ ਹੈ ਤੇ ਬਾਹਰ ਦੇ ਵਿੱਚ ਉਹ ਫੋਟੋ ਮਾਲਜੀ ਠੀਕ ਨਹੀਂ ਹੁੰਦੀ ਤੇ ਤੁਸੀਂ ਚੋਕ ਕੇ ਮਹਿਰ ਦੇ ਬਾਹਰ ਸੁੱਟ ਦਿੰਦੇ ਹੋ ਦੇਖੋ ਜੀ ਦਾਵਣਾ ਰੋ ਘਰ ਚੋਂ ਨੂੰ ਕਰੋ ਬਿਲਕੁਲ ਕਰੋ ਅਗਣੀ ਭੇਂਟ ਕਰੋ ਕੋਈ ਉਹਨੂੰ ਗਮਲੇ 'ਚ ਪਾ ਦਿਓ ਭਰਾਓ ਮੇਰੇਓ ਜਾਦੇ ਫੋਟੋਆਂ ਵਿਕਲੀਆਂ ਨੇ ਅਸੀਂ ਬੰਦ ਕਰਾ ਨਹੀਂ ਸਕਦੇ ਕਿਉਂਕਿ ਕਾਰੋਬਾਰ ਨੇ ਲੋਕਾਂ ਦੇ ਪਰ ਤੁਸੀਂ ਜਾਗ ਜੋ ਹਰ ਧਰ ਮਾਲਿਓ ਪਰ ਸਨਾਤਨ ਧਰਮ ਦੇ ਵਿੱਚ ਅਸੀਂ ਜਾਦਾ ਚੀਜ਼ਾਂ ਵੇਖੀਆਂ ਕਿਉਂਕਿ ਸਾਡੇ ਦੇ ਵਿੱਚ ਹੀ ਖੇਤਰੀ ਦੀ ਪੂਜਾ ਹੁੰਦੀ ਹੈ ਮਾਤਰਾ ਦੇ ਸਰੂਪ ਦੀ ਚੁੰਨੀਆਂ ਦੀ ਚੀਜ਼ਾਂ ਦੀ ਵਿਵਸਥਾ ਜ਼ਿਆਦਾ ਜੇ ਵਿਵਸਥਾ ਜ਼ਿਆਦਾ ਨੇ ਮੰਦਰ ਵਿਵਸਥਾ ਜਲਾ ਕਰਨ ਕੋਈ ਗਲੀਆਂ ਦੀ ਕਮੀ ਰਮਨ ਪੰਡਿਤ ਜੀ ਹਿੰਦੂ ਨੇ ਤਾਂ ਅੱਜ ਕੀ ਹਾਲਾਤ ਦੇਖ ਕੇ ਨੇ ਸੁਨਹਿਰ ਦੇ ਆਗੇ ਕਿੰਨਾ ਕੁ ਮੰਨੂਗੀ ਆ ਤੁਹਾਡਾ ਦੇਖੋ ਬਹੁਤ ਜ਼ਿਆਦਾ ਮਨ ਦੁਖੀ ਹੋਇਆ ਜੀ ਸਾਡਾ ਸਨਾਤਨੀ ਸਮਾਜ ਅੱਜ ਇਸ ਹਾਲਾਤ ਤੱਕ ਪਹੁੰਚ ਚੁੱਕਿਆ ਹੈ ਕਿ ਅਸੀਂ ਜਿੰਨੇ ਹੀ ਅੱਗੇ ਜਾ ਰਹੇ ਹਾਂ ਉਤੋਂ ਜ਼ਿਆਦਾ ਪਿੱਛੇ ਆ ਰਹੇ ਹਾਂ ਅਵੇਰਨੈਸ ਦੇ ਨਾਮ ਦੀ ਕੋਈ ਚੀਜ਼ ਨਹੀਂ ਹੈਗੀ ਸਭ ਤੋਂ ਵੱਡੀ ਗੱਲ ਕਿ ਅਸੀਂ 9 ਦਿਨ ਦੁਰਗਾ ਮਾਂ ਦੀ ਪੂਜਾ ਕਰਦੇ ਪਏ ਹਾਂ ਔਰ 9ਵੇਂ ਦਿਨ ਤੋਂ ਬਾਅਦ 10ਵੇਂ ਦਿਨ ਅਸੀਂ ਜਿਹੜੀ ਚੀਜ਼ ਦੀ ਪੂਜਾ ਕਰਦੇ ਰਹੇ ਹਾਂ 10ਵੇਂ ਦਿਨ ਅਸੀਂ ਕਿਸੇ ਮੰਦਿਰ ਦੇ ਵਿੱਚ ਅਗਰ ਉਹਨੂੰ ਰੱਖ ਕੇ ਆ ਗਏ ਹਾਂ ਤੇ 11ਵੇਂ ਦਿਨ ਅਸੀਂ ਜਾ ਕੇ ਇਹ ਨਹੀਂ ਦੇਖਦੇ ਪਏ ਕਿ ਉਹ ਜਿਹੜੀ ਜਗ੍ਹਾ ਉੱਥੇ ਆਪਾਂ ਆਪਾਂ ਰੱਖ ਕੇ ਆਏ ਹਾਂ ਕਿਸੇ ਹੋ ਵਣ ਸਮਗਰੀ ਨੂੰ ਜਾਂ ਕਿਸੇ ਫੋਟੋ ਨੂੰ ਜਾਂ ਕਿਸੇ ਦੇਵੀ ਦੇਵਤਾ ਵਾਲੇ ਸਰੂਪ ਨੂੰ ਉਹ ਕਿੱਥੇ ਜਾ ਰਹੀ ਆ ਇੱਥੇ ਹਾਲਾਤ ਇੱਥੇ ਮੰਜ਼ਰ ਦੇਖ ਕੇ ਮਨ ਨੂੰ ਇੰਨੇ ਕਿ ਦੁੱਖ ਹੋਇਆ ਕਿ ਅਸੀਂ ਲੋਕ ਬਹੁਤ ਜ਼ਿਆਦਾ ਸ਼ਰਮਿੰਦੇ ਇਹਨਾਂ ਚੀਜ਼ਾਂ ਤੋਂ ਲੈ ਕੇ ਸਨਾਤਨੀਆਂ ਨੂੰ ਕੋਈ ਹਵੇਰ ਹੀ ਨਹੀਂ ਹੈਗੀ ਅੱਜ ਸਾਡੇ ਧਰਮ ਦੇ ਲੋਕ ਮੰਦਰਾਂ ਦੇ ਵਿੱਚ ਅਗਰ ਰੱਖ ਕੇ ਆ ਰਹੇ ਤੇ ਮੰਦਰ ਕੀ ਕਰ ਰਹੇ ਅੱਗੇ ਮੰਦਰ ਸਿਰਫ ਚੜਾਵਾ ਚੜਾਉਣ ਵਾਸਤੇ ਤੇ ਮੰਦਰਾ ਦੀ ਚੜਾਵਾ ਖਾ ਲੋ ਬਸ ਇੰਨਾਂ ਚੀਜ਼ਾਂ ਵਾਸਤੇ ਰਹਿ ਗਏ ਕੀ ਲੋਕਾਂ ਨੂੰ ਅਵੇਅਰ ਕਰਨਾ ਮੰਦਰਾ ਦੀ ਡਿਊਟੀ ਨਹੀਂ ਹੈ ਜਾਂ ਪ੍ਰਸ਼ਾਸਨ ਦੀ ਡਿਊਟੀ ਨਹੀਂ ਹੈ ਸੋ ਇਹ ਪ੍ਰਸ਼ਾਸਨ ਨੂੰ ਵੀ ਪੁੱਛਣਾ ਚਾਣੇ ਆ ਜਿਹੜੇ ਅੱਜ ਮੰਦਰਾ ਦੇ ਵਿੱਚ ਜਿੰਨੇ ਵੀ ਪ੍ਰਸ਼ਾਸਨ ਨੇ ਸਾਡੇ ਅੰਮ੍ਰਿਤਸਰ ਦੇ ਵਿੱਚ ਇੰਨੇ ਕੋ ਵੱਡੇ ਮੰਦਰ ਪ੍ਰਾਚੀਨ ਮੰਦਰ ਹੈ ਉੱਥੋਂ ਦੇ ਮੰਦਰਾ ਦੀਆਂ ਵੀਡੀਓ ਸਾਡੇ ਕੋਲ ਆਈਆਂ ਹੋਈਆਂ ਜਿੱਥੇ ਕਿ ਇੰਨਾਂ ਚੀਜ਼ਾਂ ਦੇ ਉੱਪਰ ਬਿਲਕੁਲ ਕੇਅਰ ਨਹੀਂ ਕੀਤੀ ਜਾਂਦੀ ਸੋ ਇਹ ਚੀਜ਼ਾਂ ਦਾ ਬਹੁਤ ਜ਼ਿਆਦਾ ਦੁੱਖ ਲੱਗਦਾ ਹੈ ਭਾਜੀ ਬਹੁਤ ਜ਼ਿਆਦਾ ਚਾਹੁੰਦੇ ਮੈਂ ਮੰਨ ਕਰੂਗੀ ਖਲਾਫ ਕਾਰਵਾਈ ਬਿਲਕੁਲ ਜੀ ਬਿਲਕੁਲ ਅਸੀਂ ਤੇ ਪਿਛਲੇ ਕਈ ਸਾਲਾਂ ਤੋਂ ਭਾਜੀ ਇਹ ਚੀਜ਼ ਕਰ ਰਹੇ ਆ ਕਿ ਜਿਹੜੇ ਸਾਡੇ ਸਮਾਜ ਦੇ ਲੋਕ ਐ ਚਾਹੇ ਉਹ ਮੰਦਰਾਂ ਦੇ ਨਾਲ ਜੁੜੇ ਹੋਏ ਆ ਚਾਹੇ ਆਮ ਨਾਗਰਿਕ ਐ ਅਸੀਂ ਹਰ ਇੱਕ ਬੰਦੇ ਨੂੰ ਇਹ ਕੋਸ਼ਿਸ਼ ਕਰ ਰਹੇ ਆ ਦੱਸਣ ਦੀ ਕਿ ਅਵੇਅਰ ਹੋ ਜਾਓ ਇਹਨਾਂ ਚੀਜ਼ਾਂ ਤੋਂ ਕਿਉਂਕਿ ਦੇਵੀ ਦੇਵਤਾ ਦਾ ਸਰੂਪ ਅਸੀਂ ਵਾਕਈ ਹੀ ਭਾਜੀ ਜਿਹੜੀ ਗੱਲ ਕੀਤੀ ਕਿ ਕਿਸੇ ਹੋਰ ਧਰਮ ਦਾ ਅਗਰ ਕੋਈ ਇਸ ਤਰ੍ਹਾਂ ਦੀ ਬੇਦਬੀ ਹੁੰਦੀ ਆ ਤੇ ਅਸੀਂ ਭੱਜ ਕੇ ਜਾਂਦੇ ਮਗਰ ਅਗਰ ਸਾਡੇ ਹੀ ਸਮਾਜ ਦੇ ਲੋਕ ਇਹ ਹਾਲਾਤਾਂ ਨੂੰ ਜਨਮ ਦਿੰਦੇ ਪਏ ਤਾਂ ਫਿਰ ਅਸੀਂ ਕੀ ਕਰੀਏ ਸੋ ਸਾਡੇ ਸਨਾਤਨ ਸਮਾਜ ਨੂੰ ਜਾਗਣ ਦੀ ਲੋੜ ਹੈ ਔਰ ਖਾਸ ਕਰਕੇ ਜਿਹੜੇ ਮੰਦਰਾਂ ਦੇ ਮੰਦਰਾਂ ਦੇ ਪ੍ਰਸ਼ਾਸਨ ਨੇ ਜਿਹੜੇ ਮੰਦਰਾਂ ਦੇ ਕਮੇਟੀਆਂ ਬਣੀਆਂ ਆ ਅੱਜ ਉਹਨਾਂ ਨੂੰ ਵੀ ਸਿੱਧੀ ਚੇਤਾਵਨੀ ਹੈ ਕਿਉਂਕਿ ਬਹੁਤ ਚਿਰ ਹੋ ਗਿਆ ਆ ਬਹੁਤ ਸਾਲ ਹੋ ਗਏ ਸਾਨੂੰ ਲੜਾਈ ਲੜਦਿਆਂ ਨੂੰ ਔਰ ਉਹਨਾਂ ਨੂੰ ਸਮਝਾਉਂਦਿਆਂ ਨੂੰ ਅਗਰ ਇਹਨਾਂ ਨੇ ਵੀ ਕਿਤੇ ਅੱਗੇ ਵਧ ਕੇ ਕੋਈ ਕੰਮ ਨਾ ਕੀਤਾ ਕੋਈ ਇਸ ਤਰ੍ਹਾਂ ਦਾ ਮਾਪਦੰਡ ਨਾ ਕੀਤੇ ਕਿ ਅਗਰ ਮੰਦਰ ਦੇ ਵਿੱਚ ਕੋਈ ਚੀਜ਼ ਰੱਖ ਕੇ ਗਿਆ ਤੇ ਉਹਨੂੰ ਸਹੀ ਜਗ੍ਹਾ ਤੇ ਨਾ ਪਹੁੰਚਾਇਆ ਤਾਂ ਇਹਨਾਂ ਦੇ ਉੱਪਰ ਕਾਰਵਾਈ ਜ਼ਰੂਰ ਹੋਏਗੀ ਭਾਜੀ